ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਅਸੀਂ ਰਾਮ ਲੱਡੂ ਬਣਾਉਣ ਲੱਗੇ ਹਾਂ। ਆਹ ਦੇਖੋ, ਮੂੰਗੀ ਦੀ ਦਾਲ ਨੂੰ ਅਸੀਂ ਭਿਓ ਕੇ ਰੱਖਿਆ ਹੋਇਆ ਸੀ ਚਾਰ ਪੰਜ ਘੰਟੇ ਲਈ ਤੇ ਇਹਦੇ ਵਿੱਚ ਪਿਆਜ਼, ਹਰੀਆਂ ਮਿਰਚਾਂ, ਕਸਤੂਰੀ ਮੇਥੀ, ਨਮਕ, ਜੀਰਾ, ਲਾਲ ਮਿਰਚ, ਕਾਲੀ ਮਿਰਚ, ਅਜਵਾਇਣ ਤੇ ਅਮਚੂਰ ਚਾਹੀਦਾ ਆ। ਥੋੜ੍ਹੀ ਕੁ ਦਾਲ ਨੂੰ ਅਸੀਂ ਇੱਕ ਸਾਈਡ ਰੱਖ ਲਾਂਗੇ ਤੇ ਬਾਕੀ ਅਸੀਂ ਇਹਨੂੰ ਗ੍ਰਾਈਂਡ ਕਰ ਲਾਂਗੇ ਦਾਲ ਨੂੰ ਥੋੜ੍ਹਾ ਥੋੜ੍ਹਾ ਕਰਕੇ, ਜਾਂ ਤੁਸੀਂ ਇੱਕ ਵਾਰੀ 'ਚ ਹੀ ਕਰ ਲਓ ਜੇ ਤੁਹਾਡੇ ਕੋਲ ਥੋੜ੍ਹੀ ਦਾਲ ਹੈ ਤਾਂ। ਮੇਰੀ ਜ਼ਿਆਦਾ ਨਹੀਂ ਹੈਗੀ ਦਾਲ। ਦਾਲ ਨੂੰ ਆ ਦੇਖੋ ਅਸੀਂ ਮਿਕਸਚਰ 'ਚ ਪਾ ਲਿਆ ਤੇ ਦੋ ਮਿਰਚਾਂ ਲਈਆਂ, ਇਹਨੂੰ ਨਾਲ ਹੀ ਅਸੀਂ ਆ ਦੇਖੋ ਜੀ ਇਸ ਤਰ੍ਹਾਂ ਗ੍ਰਾਈਂਡ ਕਰ ਲੈਣਾ ਹੈ ਤੇ ਇੱਕ ਬਾਉਲ 'ਚ ਪਾ ਲਾਂਗੇ ਇਹਨਾਂ ਨੂੰ। ਇਹਦੇ ਵਿੱਚ ਹੀ ਹੁਣ ਅਸੀਂ ਆ ਦੇਖੋ ਦਾਲ ਥੋੜ੍ਹੀ ਜਿਹੀ ਰੱਖੀ ਹੋਈ ਸੀ, ਇਹ ਵੀ ਵਿੱਚ ਐਡ ਕਰ ਦਾਂਗੇ। ਵਿੱਚ ਹੀ ਪਿਆਜ਼ ਪਾ ਲਾਂਗੇ ਜੀ। ਇੱਕ ਚਮਚ ਜੀਰੇ ਦਾ ਇਹ ਵੀ ਵਿੱਚ ਐਡ ਕਰ ਦਾਂਗੇ। ਅੱਧੇ ਚਮਚ ਤੋਂ ਥੋੜ੍ਹੀ ਕਾਲੀ ਮਿਰਚ ਆ, ਇਹ ਵੀ ਅਸੀਂ ਵਿੱਚ ਐਡ ਕਰਨੀ ਆ। ਅਜਵਾਇਣ ਆ, ਅਜਵਾਇਣ ਅਸੀਂ ਥੋੜ੍ਹੀ ਜਿਹੀ ਪਾਵਾਂਗੇ। ਕਸਤੂਰੀ ਮੇਥੀ ਤੇ ਥੋੜ੍ਹੀ ਜਿਹੀ ਲਾਲ ਮਿਰਚ ਤੇ ਸਵਾਦ ਅਨੁਸਾਰ ਨਮਕ ਪਾ ਦਾਂਗੇ ਅਸੀਂ। ਤੇ ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਲੈਂਦੇ ਹਾਂ। ਆ ਦੇਖੋ, ਥੋੜ੍ਹੇ ਥੋੜ੍ਹੇ ਅਮਾਊਂਟ 'ਚ ਅਸੀਂ ਇਹਨੂੰ ਪਾ ਲੈਣਾ ਹੈ। ਆ ਦੇਖੋ ਜੀ, ਸਾਡੇ ਆਲਮੋਸਟ ਫਰਾਈ ਹੋਏ ਚੱਲੇ ਆ ਤੇ ਆ ਦੇਖੋ ਜੀ, ਸਾਡੇ ਲੱਡੂ ਬਣ ਕੇ ਇੱਕਦਮ ਤਿਆਰ ਆ। ਅਸੀਂ ਇਹਨੂੰ ਕੱਢ ਲੈਂਦੇ ਹਾਂ। ਹੁਣ ਅਸੀਂ ਇਹਨੂੰ ਸਰਵ ਕਰਾਂਗੇ ਲੱਡੂਆਂ ਨੂੰ। ਇਹਦੇ ਉੱਤੇ ਥੋੜ੍ਹੇ ਜਿਹੇ ਪਿਆਜ਼ ਬਰੂੜ ਦਾਂਗੇ ਜੀ। ਹੁਣ ਅਸੀਂ ਇਹਦੇ ਤੇ ਇਮਲੀ ਦੀ ਚਟਨੀ ਕਰ ਦਾਂਗੇ। ਲਓ ਜੀ, ਸਾਡੇ ਰਾਮ ਲੱਡੂ ਬਣ ਕੇ ਇੱਕਦਮ ਤਿਆਰ ਹੈ। ਤੁਸੀਂ ਵੀ ਇਸ ਤਰ੍ਹਾਂ ਇਹਨੂੰ ਬਣਾ ਸਕਦੇ ਆ ਈਜ਼ਲੀ ਘਰ 'ਚ ਔਰ ਬਹੁਤ ਟੇਸਟੀ ਬਣਦੇ ਆ ਔਰ ਕਰੰਚੀ ਵੀ ਬਹੁਤ ਜ਼ਿਆਦਾ ਹੁੰਦੇ ਆ। ਪਲੀਜ਼ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਲਾਈਕ ਕਰ ਦਿਓ, ਕਮੈਂਟ ਜ਼ਰੂਰ ਕਰ ਦਿਆ ਕਰੋ। ਪਲੀਜ਼ ਸਪੋਰਟ ਕਰੋ ਸਾਨੂੰ ਜੀ। ਧੰਨਵਾਦ ਤੁਹਾਡਾ ਸਾਰਿਆਂ ਦਾ। ਸਤਿ ਸ਼੍ਰੀ ਅਕਾਲ ਜੀ।